ਤੇ ਜੇ ਬਾਬੇ ਜਰਨੈਲ ਸਿੰਘ ਵਰਗੇ ਰਫਲ ਨਾ ਚੁੱਕਦੇ, ਗੁਰੂ ਪਾਤਸ਼ਾਹ ਦੀ ਸਾਨੂੰ ਇਹ ਪ੍ਰੇਰਨਾ ਹੁੰਦੀ। ਆਓ ਦੱਸਾਂ, ਜਦੋਂ ਤਲਵਾਰ ਚਲਾਉਣੀ ਭੁੱਲ ਗਏ ਸੀ, ਭਾਰਤ ਦੇ ਲੋਕਾਂ ਦਾ ਹਸ਼ਰ ਕੀ ਹੋਇਆ ਹੈ। ਮਹਿਮੂਦ ਗਜ਼ਨਵੀ ਨੇ ਮੰਦਰ ਢਾਏ, ਮੂਰਤਾਂ ਭੰਨੀਆਂ, ਕਸਾਈਆਂ ਨੂੰ ਦਿੱਤੀਆਂ ਵੀ ਗਊ ਦਾ ਮਾਸ ਜਦੋਂ ਤੱਕੜੀ ਵਿੱਚ ਤੋਲਣਾ ਹੈ ਤੇ ਦੇਵਤਿਆਂ ਦੀ ਮੂਰਤ ਰੱਖਣੀ ਹੈ। ਸਭ ਤੋਂ ਵੱਡਾ ਜ਼ੁਲਮ ਮਹਿਮੂਦ ਨੇ ਇਹ ਕੀਤਾ ਹੈ, ਜਿਹੜੀ ਗੱਲ ਬੜੀ ਪ੍ਰਚਲਿਤ ਹੈ। ਬਾਬਾ ਜੀ, ਪੱਚੀ ਤੋਂ ਸੱਠ ਕੁ ਪੈਸੇ, ਦੋ ਆਨੇ, ਤਿੰਨ ਆਨੇ, ਚਾਰ ਆਨੇ, ਭਾਰਤ ਵਰਸ਼ ਦੀਆਂ ਬਹੁ ਬੇਟੀਆਂ ਨੂੰ ਗੁਲਾਮ ਬਣਾਉਣਾ ਤੇ ਦੋ ਦੋ ਆਨਿਆਂ ਉੱਤੇ ਗਜ਼ਨੀ ਦੀਆਂ ਮੰਡੀਆਂ ਵਿੱਚ ਵੇਚਣਾ। ਇਹਦੋਂ ਵੱਡੀ ਇਹਦੋਂ ਵੱਡੀ ਬੇਪਤੀ ਕੀ ਹੋ ਸਕਦੀ ਹੈ ਬੰਦੇ ਦੀ ਵੀ ਧੀ ਭੈਣ ਉਹਦੀ ਮੰਡੀ ਵਿੱਚ ਵੇਚੀ ਜਾਵੇ। ਭਾਰਤ ਵਰਸ਼, ਇਹ ਲਿਖਿਆ ਕਿਹਨੇ ਹੈ? ਇਹ ਹਿੰਦੂ ਵੀਰ ਨੇ ਲਿਖਿਆ ਹੈ, ਲਾਲਾ ਦੌਲਤ ਰਾਏ ਨੇ, ਸਵਾਨੇ ਉਮਰੀ ਦੇ ਵਿੱਚ, ਫਾਰਸੀ ਦੀ ਪੁਸਤਕ ਹੈ। ਦੋ ਦੋ ਆਨਿਆਂ ਤੇ ਬੱਚੀਆਂ ਨੂੰ, ਧੀਆਂ ਨੂੰ, ਭੈਣਾਂ ਨੂੰ, ਪਤਨੀਆਂ ਨੂੰ ਵੇਚਣਾ ਔਰ ਕਈ ਵਾਰ ਮਹਿਸੂਸ ਹੋਣਾ ਵੀ ਗਜ਼ਨੀ ਦੀਆਂ ਮੰਡੀਆਂ ਵਿੱਚ ਭੇਡਾਂ ਤੇ ਬੱਕਰੀਆਂ ਦੀ ਕੀਮਤ ਜ਼ਿਆਦੀ ਹੈ, ਪਰ ਭਾਰਤ ਵਰਸ਼ ਦੀਆਂ ਜਨਾਨੀਆਂ ਦੀ, ਬੱਚੀਆਂ ਧੀਆਂ ਦੀ ਕੀਮਤ ਥੋੜੀ ਹੈ। ਤਲਵਾਰ ਕਿਉਂ ਚੁੱਕੀ ਹੈ ਗੁਰੂ ਗੋਬਿੰਦ ਸਿੰਘ ਨੇ? ਇਹ ਤੁਹਾਨੂੰ ਸਮਝ ਆ ਜਾਵੇਗੀ ਵੀ ਕਿਉਂ ਚੁੱਕੀ ਹੈ। ਜੇ ਉਹ ਤਲਵਾਰ ਨਾ ਚੁੱਕਦਾ ਤੇ ਅੱਜ ਵੀ ਗਜ਼ਨੀ ਕਾਬਲ ਦੀਆਂ ਮੰਡੀਆਂ ਵਿੱਚ ਇੱਥੋਂ ਦੀਆਂ ਬੱਚੀਆਂ ਸਾਡੀਆਂ ਵਿਕਦੀਆਂ ਹੁੰਦੀਆਂ। ਹੱਥ ਜੋੜਿਆਂ ਸ਼ੇਰ ਸ਼ਿਕਾਰ ਖੇਡਣਾ ਨਹੀਂ ਛੱਡਦੇ, ਸ਼ੇਰ ਦੇ ਸਾਹਮਣੇ ਸ਼ੇਰ ਬਣ ਕੇ ਆਉਣਾ ਪੈਂਦਾ ਹੈ। ਸੱਤ ਸੌ ਸਾਲ ਇਹ ਲੋਕ ਹੱਥ ਹੀ ਜੋੜਨ ਜੋਗੇ ਸਨ। ਮਾਲਾ ਫੇਰੀ ਜਾਣੀ, ਹੱਥ ਜੋੜੀ ਜਾਣੇ, ਇਦਾਂ ਗੱਲ ਨਹੀਂ ਸੀ ਚੱਲਦੀ, ਇਦਾਂ ਗੁਲਾਮੀ ਦੇ ਸੰਗਲ ਨਹੀਂ ਸਨ ਲਹਿੰਦੇ। ਮਾਲਾ ਦੇ ਨਾਲ ਨਾਲ ਤਲਵਾਰ ਦੀ ਗੱਲ ਚਲਾਉਣੀ ਪੈਣੀ ਸੀ। ਬੜੀਆਂ ਲੁੱਟਾਂ ਉਸਨੇ ਕੀਤੀਆਂ। ਵੇਖੋ, ਇੱਕ ਇਤਿਹਾਸਿਕ ਸ਼ਹਿਰ ਹੈ ਬੜਾ, ਹਿੰਦੂ ਵੀਰਾਂ ਦੇ ਅੰਦਰ ਇਤਿਹਾਸਿਕ ਸ਼ਹਿਰ ਹੈ ਮਥੁਰਾ। ਵੀਹ ਦਿਨ ਲੁੱਟਿਆ ਇਸ ਬੰਦੇ ਨੇ, ਮਹਿਮੂਦ ਨੇ ਉਸ ਨੂੰ। ਵੀਹ ਦਿਨ ਮਥੁਰਾ ਸ਼ਹਿਰ ਲੁੱਟਿਆ ਗਿਆ ਔਰ ਇੰਨਾ ਕੁ ਜਲੀਲ ਕਰ ਦਿੱਤਾ ਗਿਆ ਉਸ ਸ਼ਹਿਰ ਦੇ ਰਾਜੇ ਨੂੰ, ਆਪਣੀ ਔਲਾਦ ਸਣੇ ਰਾਜਾ ਹੀ ਆਤਮ ਹੱਤਿਆ ਕਰ ਗਿਆ ਸੀ। ਇੱਥੇ ਗੱਲ ਨਹੀਂ ਰੁਕੀ। ਇੱਕ ਹਜ਼ਾਰ ਇੱਕ ਵਿੱਚ ਤੇ ਇਹਦਾ ਜ਼ੋਰ ਪੈ ਗਿਆ। ਸਮਾਂ ਆਇਆ ਕੁਤਬਦੀਨ ਐਬਕ, ਕੁਤਬਦੀਨ ਐਬਕ ਕੁਤਬਦੀਨ ਐਬਕ ਦੇ ਹਮਲੇ ਬਾਰੇ ਉਹ ਮਹਾਂਪੁਰਸ਼ ਲਿਖਦਾ ਹੈ, ਲਾਲਾ ਦੌਲਤ ਰਾਏ ਕਹਿੰਦਾ, ਮੇਰਠ ਦੇ ਸਾਰੇ ਮੰਦਰ ਤੋੜੇ। ਮੇਰਠ ਵੀ ਬੜਾ ਇਤਿਹਾਸਿਕ ਸ਼ਹਿਰ ਹੈ ਹਿੰਦੂ ਵੀਰਾਂ ਦਾ। ਸਾਰੇ ਮੰਦਰ ਤੋੜੇ ਗਏ ਤੇ ਸਾਰੇ ਮੇਰਠ ਦੇ ਮੰਦਰ ਤੋੜ ਕੇ ਉਹਨਾਂ ਦੀ ਜਗ੍ਹਾ ਤੇ ਮੂਰਤੀਆਂ ਉਸਾਰ ਦਿੱਤੀਆਂ ਗਈਆਂ, ਮੂਰਤਾਂ ਉਸਾਰ ਦਿੱਤੀਆਂ ਗਈਆਂ। ਕਲੰਜਰ ਸ਼ਹਿਰ ਤੁਸੀਂ ਸੁਣਿਆ ਹੋਵੇਗਾ, ਕਲੰਜਰ ਬੜਾ ਮਸ਼ਹੂਰ ਸ਼ਹਿਰ ਹੈ, ਬੜਾ ਇਤਿਹਾਸਕ ਸ਼ਹਿਰ ਹੈ। ਇੱਕ ਸੌ ਤੇਰਾਂ ਮੰਦਰ ਕੱਲੇ ਕਲੰਜਰ ਸ਼ਹਿਰ 'ਚ ਕੁਤਬਦੀਨ ਐਬਕ ਨੇ ਢਹਿ ਢੇਰੀ ਕੀਤੇ ਤੇ ਮਸਜਿਦਾਂ ਬਣਾਈਆਂ ਸਨ। ਪੱਥਰ ਦੀ ਪੂਜਾ 'ਚ ਬੈਠਾ ਹੈ, ਚੇਤਨ ਨੂੰ ਚੇਤੇ ਕਰ ਲਿਆ ਹੁੰਦਾ ਤੇ ਸ਼ਾਇਦ ਬਚਾਅ ਹੋ ਜਾਂਦਾ। ਹੁਣ ਜੜ ਕੀ ਤੇਰੀ ਬਾਂਹ ਫੜੇਗਾ ਦੱਸ? ਪੱਥਰਾਂ ਅੱਗੇ ਹੀ ਬੈਠੇ ਸਨ, ਅੱਜ ਵੀ ਬੈਠੇ ਰਹੇ, ਕੋਈ ਕੁਤਬਦੀਨ ਐਬਕ ਤੋਂ ਬਚਾਉਣ ਨਾ ਪਹੁੰਚਿਆ, ਕੋਈ ਮਹਿਮੂਦ ਗਜ਼ਨਵੀ ਤੋਂ ਬਚਾਉਣ ਨਾ ਪਹੁੰਚਿਆ। ਇੱਥੇ ਹੀ ਬਸ ਨਹੀਂ ਹੋਈ, ਬਿਹਾਰ ਜਿੱਤਿਆ ਬਿਹਾਰ ਕੁਤਬਦੀਨ ਐਬਕ ਨੇ। ਇੱਕ ਲੱਖ ਬ੍ਰਾਹਮਣ, ਬ੍ਰਾਹਮਣ ਪ੍ਰਚਾਰਕ ਨੇ ਹਿੰਦੂ ਸਮਾਜ ਦੇ, ਉਹਨੇ ਕਿਹਾ ਛੱਡੋ ਹਿੰਦੂਆਂ ਨੂੰ ਤੇ ਮਾਰਦੇ ਆ, ਇਹਨਾਂ ਦੇ ਜਿਹੜੇ ਪ੍ਰਚਾਰਕ ਨੇ, ਫਿਲਾਸਫਰ ਨੇ, ਵਿਦਵਾਨ ਨੇ, ਉਹਨਾਂ ਨੂੰ ਖਤਮ ਕਰ ਦਿਓ, ਕੌਮ ਮੁੱਕ ਜਾਵੇਗੀ। ਇੱਕ ਲੱਖ ਬ੍ਰਾਹਮਣ ਦਾ ਕਤਲ ਕੀਤਾ ਹੈ ਕੁਤਬਦੀਨ ਐਬਕ ਨੇ। ਬਿਹਾਰ ਦਾ ਇੱਕ ਲੱਖ ਬਾਹਮਣ ਮਾਰਿਆ ਹੈ ਕੁਤਬਦੀਨ ਐਬਕ ਨੇ। ਤੇ ਸਭ ਤੋਂ ਬਿਹਾਰ ਦਾ ਪੁਰਾਣਾ ਪੁਸਤਕਾਲਾ ਜਿਹਦੇ 'ਚ ਸਾਰਾ ਸਨਾਤਨ ਮਤ ਦਾ ਇਤਿਹਾਸ, ਸ਼ਾਸਤਰ, ਵੇਦ, ਸਿਮਰਤੀਆਂ, ਪੁਰਾਣ ਸਨ, ਸਾੜ ਕੇ ਸੁਆਹ ਕੀਤਾ ਹੈ। ਫਿਰੋਜ਼ ਸ਼ਾਹ ਦੀ ਲੁੱਟ। ਇਹਦੇ ਤੋਂ ਬਾਅਦ ਉਹ ਫਿਰੋਜ਼ ਸ਼ਾਹ ਦਾ ਜ਼ਿਕਰ ਕਰਦਾ ਹੈ। ਦੱਖਣ ਨੂੰ ਜਿੱਤ ਲਿਆ ਹੈ ਫਿਰੋਜ਼ ਸ਼ਾਹ ਨੇ। ਦੱਖਣ ਨੂੰ ਜਿੱਤ ਕਰਕੇ ਅਣਗਿਣਤ ਬੁੱਤ ਮੰਦਰਾਂ ਚੋਂ ਭੰਨ ਕੇ ਤੇ ਆਪਣੇ ਕਿਲੇ ਦੇ ਬਾਹਰ ਸੁੱਟ ਕੇ ਨਾ ਰੋਜ਼ ਦਾ ਇੱਕ ਹਜ਼ਾਰ ਹਿੰਦੂ ਵੱਢਦਾ ਸੀ। ਇੱਕ ਹਜ਼ਾਰ ਹਿੰਦੂ ਦੇ ਲਹੂ ਨਾਲ ਉਹ ਜਿਹੜਾ ਪੱਥਰ ਦਿਲ ਰਾਜਾ ਸੀ ਸ਼ਾਹ ਫਿਰੋਜ਼, ਫਿਰੋਜ਼ ਸ਼ਾਹ, ਇੱਕ ਹਜ਼ਾਰ ਹਿੰਦੂਆਂ ਦੇ ਲਹੂ ਨਾਲ ਮੂਰਤੀਆਂ ਨੂੰ ਧੋਂਦਾ ਸੀ, ਇਸ਼ਨਾਨ ਕਰਾਉਂਦਾ ਸੀ, ਨਾਲ ਕਹਿੰਦਾ ਸੀ ਵੇਖਾਂਗਾ ਅੱਜ ਤੇਤੀ ਕਰੋੜ ਚੋਂ ਕਿਹੜਾ ਉੱਠ ਕੇ ਤੁਹਾਡਾ ਲਹੂ ਵਹਿਣੋਂ ਡੱਕਦਾ ਹੈ। ਹਜੇ ਵੀ ਗੁਰੂ ਗੋਬਿੰਦ ਸਿੰਘ ਦੀ ਤਲਵਾਰ ਚੁੱਕੀ ਦਾ ਪਤਾ ਨਹੀਂ ਲੱਗਦਾ ਇਹਨਾਂ ਨੂੰ ਕਿਉਂ ਚੁੱਕੀ ਹੈ। ਉਹ ਇੱਕ ਸਾਰੀ ਉਮਰ ਚਰਖੇ ਜੇ ਚਲਾਉਂਦਾ ਰਿਹਾ, ਦੋ ਚਾਰ ਬੱਕਰੀਆਂ ਰੱਖ ਲਈਆਂ ਤੇ ਕਹਿੰਦਾ ਮੈਂ ਆਜ਼ਾਦੀ ਲੈ ਕੇ ਦਿੱਤੀ।
ਮੈਂ ਹੈਰਾਨ ਰਹਿ ਜਾਣਾ, ਜੇ ਚਰਖਿਆਂ ਨਾਲ ਆਜ਼ਾਦੀ ਆਉਂਦੀ ਹੁੰਦੀ ਤੇ ਸੱਤ ਸੌ ਸਾਲ ਗਾਂਧੀ ਤੇਰਾ ਚਰਖਾ ਨਾ ਚੱਲਿਆ, ਜਾਂ ਪਿੱਛੇ ਨਾ ਤੁਹਾਡਾ ਚਰਖਾ ਚੱਲਿਆ। ਡਾਂਗ ਨਾਲ ਆਜ਼ਾਦੀ ਆਉਂਦੀ ਹੈ, ਸਿਰ ਦੇ ਕੇ ਆਜ਼ਾਦੀ ਆਉਂਦੀ ਹੈ। ਜਿੱਦਾਂ ਕਰਤਾਰ ਸਿੰਘ ਸਰਾਭੇ ਹੋਣਾ, ਊਧਮ ਸਿੰਘ ਹੋਣਾ, ਭਗਤ ਸਿੰਘ ਹੋਣਾ, ਜੇ ਸਿਰ ਦਿੱਤੇ ਨੇ ਤੇ ਜਾ ਕੇ ਢਾਏ ਵੀ ਨੇ ਜਰਨਲ ਡਾਇਰ ਵਰਗੇ। ਆਜ਼ਾਦੀ ਏਦਾਂ ਆਉਂਦੀ ਹੈ ਚਰਖੜਿਆਂ ਨਾਲ, ਇਹ ਆਜ਼ਾਦੀਆਂ ਨਹੀਂ ਆਉਂਦੀਆਂ। ਚਰਖੜੀਆਂ ਤੇ ਚੜ੍ਹਿਆਂ ਆਜ਼ਾਦੀ ਆਉਂਦੀ ਹੈ, ਚਰਖੇ ਕੱਤਿਆਂ ਆਜ਼ਾਦੀ ਨਹੀਂ ਕਦੇ ਆਈ। ਪਰ ਮਾਲਕ ਹੈ, ਅੱਜ ਕੱਲ੍ਹ ਕੁਰਸੀ ਇਹਨਾਂ ਕੋਲ, ਜੋ ਮਰਜ਼ੀ ਲਿਖ ਦੋ, ਹਿਸਟਰੀ ਦੀਆਂ ਕਿਤਾਬਾਂ 'ਚ ਜੋ ਮਰਜ਼ੀ ਲਿਖ ਦਿਓ, ਕੋਈ ਪੁੱਛਦਾ ਹੈ? ਮੈਂ ਹੈਰਾਨ ਰਹਿ ਗਿਆ, ਇਹ ਚਰਖੇ ਚੁਰਖੇ ਕਿੱਥੇ ਸਨ ਜਦੋਂ ਕੁਤਬਦੀਨ ਐਬਕ ਨੇ ਲੁੱਟਿਆ ਹੈ, ਜਦੋਂ ਗਜ਼ਨੀ ਨੇ ਲੁੱਟਿਆ ਹੈ? ਉਦੋਂ ਅਸ਼ਾਂਤੀ ਦਾ ਉਪਦੇਸ਼ ਕਿੱਥੇ ਸੀ? ਉਦੋਂ ਕਈਆਂ ਹੱਥ ਜੋੜੇ ਸਨ, ਕਈਆਂ ਨੇ ਫਿਰੋਜ਼ ਸ਼ਾਹ ਨੂੰ ਆਖਿਆ ਨਾ ਹਿੰਦੂ ਮਾਰ, ਨਾ ਬੁੱਤਾਂ ਦੇ ਲਹੂ ਨਾਲ ਇਸ਼ਨਾਨ ਕਰਾ। ਉਦੋਂ ਤੇ ਸ਼ਾਂਤੀ ਦੇ ਉਪਦੇਸ਼ ਨਾਲ ਫਿਰੋਜ਼ ਸ਼ਾਹ ਰੁਕਿਆ ਨਾ, ਤਲਵਾਰ ਨਾਲ ਰੁਕਿਆ ਹੈ। ਜੇ ਸ਼ਾਂਤੀ ਨਾਲ ਦੇਸ਼ ਆਜ਼ਾਦ ਹੁੰਦੇ, ਜੰਗ ਜਿੱਤੇ ਜਾਂਦੇ ਚਰਖਿਆਂ ਨਾਲ, ਤੇ ਕ੍ਰਿਸ਼ਨ ਨੇ ਡਿੱਗਿਆ ਧਨੁੱਖ ਕਦੇ ਵੀ ਅਰਜਨ ਦੇ ਹੱਥੀਂ ਨਹੀਂ ਸੀ ਚੁਕਾਉਣਾ। ਉਹ ਕਹਿ ਦਿੰਦਾ ਵੀ ਜਾ ਕੇ ਦੁਰਯੋਧਨ ਦੇ ਚਰਨਾਂ ਨੂੰ ਫੜ ਲੈ ਤੇ ਚਰਖਾ ਕੱਤ ਕੇ ਦੋ ਚਾਰ ਦੋ ਚਾਰ ਪਾਉਣ ਲਈ ਲਿਬਾਸ ਬਣਾ ਦੇ ਉਸ ਨੂੰ, ਦੁਰਯੋਧਨ ਖੁਸ਼ ਹੋ ਜਾਵੇਗਾ। ਚਰਖੇ ਕੱਤਿਆਂ ਹਥਿਆਰ ਤੇ ਨਹੀਂ ਨਾ ਬਣਦੇ, ਗੋਲੀਆਂ ਤੇ ਨਹੀਂ ਬਣਦੀਆਂ, ਨਾ ਰਫਲਾਂ ਬਣਦੀਆਂ ਨੇ, ਨਾ ਤੁਫੰਗ ਬਣਨੀ ਹੈ, ਨਾ ਤੀਰ ਬਣਨੇ ਨੇ, ਤੇ ਆਜ਼ਾਦੀ ਕਾਹਦੇ ਨਾਲ ਆ ਜਾਵੇਗੀ? ਤਰਲਿਆਂ ਨਾਲ ਆਜ਼ਾਦੀ ਤੇ ਨਹੀਂ ਮਿਲਦੀ, ਡਾਂਗ ਜ਼ਰੂਰ ਫਿਰਦੀ ਜੇ। ਤੇ ਸੱਤ ਸੌ ਸਾਲ ਸਨਾਤਨ ਮਤੀਆਂ ਨੂੰ ਡਾਂਗ ਫਿਰਦੀ ਰਹੀ ਜੇ ਇਸ ਦੇਸ਼ ਵਿੱਚ। ਤੇ ਜੇ ਕੋਈ ਮੁਗਲਾਂ ਦੀ ਡਾਂਗ ਨੂੰ ਭੰਨ ਸਕਿਆ ਹੈ ਤੇ ਉਹ ਗੁਰੂ ਗੋਬਿੰਦ ਸਿੰਘ ਦਾ ਸਾਜਿਆ ਖਾਲਸਾ ਹੈ। ਨਹੀਂ ਤੇ ਜਦੋਂ ਵੀ ਡਾਂਗ ਵਰਦੀ ਸੀ ਹੱਥ ਹੀ ਜੋੜਦੇ ਸਨ ਤੇ ਚਾਰ ਵੱਧ ਪੁੜਪੜੀ ਚ ਬਹਾਉਂਦੇ ਸੀ ਉਹ ਜਿਹੜੇ ਮੁਗਲ ਸੀ ਇਹਨਾਂ ਦੇ। ਫਿਰ ਹੈਰਾਨੀ ਇਸ ਗੱਲ ਦੀ ਹੈ, ਉਹ ਬਾਣੀ ਵਿੱਚ ਜ਼ਿਕਰ ਆਉਂਦਾ ਹੈ, ਤੇਹ ਨਿੰਦੇ ਜਿਹ ਗੰਗਾ ਆਨੀ, ਆਪ ਨਾ ਦੇਹ ਚੂਰੂ ਭਰ ਪਾਣੀ। ਆ ਚੂਲੀ ਕਿਸੇ ਨੂੰ ਪਿਆਈ ਨਹੀਂ ਹੈ ਪਾਣੀ ਦੀ, ਤੇ ਗੱਲਾਂ ਉਹਨਾਂ ਦੀਆਂ, ਨਿੰਦਣਾ ਉਹਨਾਂ ਨੂੰ ਜਿਹੜੇ ਗੰਗਾ ਲੈ ਕੇ ਆਏ ਨੇ, ਜਿਹੜੇ ਦੁਨੀਆ ਤੇ ਭਲਾ ਕਰਦੇ ਨੇ, ਦਾਨ ਪੁੰਨ ਕਰਦੇ ਨੇ, ਦੁੱਖ ਸੁੱਖ ਵਿੱਚ ਜਿਹੜੇ ਰੱਖਿਅਕ ਬਣਦੇ ਨੇ। ਕੰਪੈਰੀਜ਼ਨ ਉਹਨਾਂ ਨਾਲ। ਮੈਂ ਤੇ ਹੈਰਾਨ ਰਹਿ ਜਾਂਦਾ, ਆ ਕਈਆਂ ਪੋਸਟਰ ਜੇ ਬਣਾਏ ਹੁੰਦੇ ਆ, ਦੇਸ਼ ਭਗਤ ਇੱਕ ਬੰਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਇੱਕ ਬੰਨੇ ਆ ਗੁਰੂ ਨਾਨਕ ਸਾਹਿਬ ਪਾਤਸ਼ਾਹ, ਇੱਕ ਬੰਨੇ ਇਹਨਾਂ ਦੀ ਗਾਂਧੀ ਉਹਨਾਂ ਦੀ ਫੋਟੋ ਲਾਈ ਹੁੰਦੀ। ਕਿੱਥੇ ਇੱਕ ਚੰਮ ਦਾ ਲਫਾਫਾ, ਕਿੱਥੇ ਆਪ ਨਾਰਾਇਣ ਕਲਾਧਾਰ ਜਗ ਮਹਿ ਪਰਵਰਿਓ, ਕੁੱਲ ਕਾਇਨਾਤ ਦਾ ਮਾਲਕ ਗੁਰੂ ਨਾਨਕ, ਫੋਟੋ ਨਹੀਂ ਇਹਦੇ ਚਰਨਾਂ 'ਚ ਲਾਏ ਦੀ ਹਸਤੀ ਹੈ। ਚਰਖੜੀਆਂ ਤੇ ਚੜ੍ਹਨ ਵਾਲੇ ਦੇ ਬਰਾਬਰ ਚਰਖੇ ਕੱਤਣ ਵਾਲਿਆਂ ਦੀਆਂ ਫੋਟੋਆਂ ਲਾ ਰਿਹਾ ਤੂੰ।
ਪਰ ਯਾਦ ਰੱਖੀ, ਮੈਂ ਫਿਰ ਕਹਿ ਦਵਾਂ, ਗਿੱਦੜ ਨੂੰ ਸ਼ੇਰ ਦੀ ਖੱਲ ਪਵਾਇਆ ਸ਼ੇਰ ਨਹੀਂ ਬਣਦੇ ਹੁੰਦੇ। ਗਾਂਧੀ ਹੁਣਾਂ ਦੇ ਚਪੇੜ ਵੱਜਦੀ ਸੀ ਤੇ ਦੂਜਾ ਕੰਨ ਅੱਗੇ ਕਰ ਦਿੰਦੇ ਸੀ। ਕਰਦੇ ਤਾਂ ਸੀ ਵੀ ਇਹਨਾਂ ਚਾਰ ਵੱਧ ਮਾਰਨੀਆਂ ਨੇ ਤੇ ਹੌਲੀ ਜੀ ਨਿਮਰਤਾ ਵਿਖਾ ਕੇ ਆਖਾਂਗੇ ਵੀ ਹੱਥ ਜੋੜਦਾ ਹੈ, ਇਹ ਤੇ ਠੰਡਾ ਬੜਾ ਹੈ, ਕਿਉਂ ਮਾਰਨਾ ਗਰੀਬ ਨੂੰ? ਤੇ ਸਿੰਘਾਂ ਵੇਖਿਆ ਵੀ ਇਹ ਤੱਤੀਆਂ ਤਵੀਆਂ ਤੇ ਬਹਾਉਂਦੇ ਨੇ, ਚਰਖੜੀਆਂ ਤੇ ਚੜਾਉਂਦੇ ਨੇ, ਚਾਂਦਨੀ ਚੌਂਕ ਬਿਠਾਉਂਦੇ ਨੇ। ਸਿਰ ਦੇ ਕੇ ਵੇਖ ਲਿਆ, ਨਹੀਂ ਸਮਝੇ ਮੁਗਲ, ਹੁਣ ਸਿਰ ਲੈਣੇ ਪੈਣੇ ਨੇ। ਇਹ ਇਹ ਕੀ ਸਿਧਾਂਤ ਹੋਇਆ ਵੀ ਚਪੇੜ ਮਾਰੋ ਤੇ ਮੂੰਹ ਅੱਗੇ ਕਰ ਦੋ, ਇਦਾਂ ਆਜ਼ਾਦੀ ਆਈ ਹੈ? ਜੇ ਅਗਲਾ ਤਲਵਾਰਾਂ ਲੈ ਕੇ ਆਵੇ ਤੇ ਚਰਖਾ ਅੱਗੇ ਡਾਲੋ, ਇਦਾਂ ਆਜ਼ਾਦੀ ਆਈ ਹੈ? ਇਹਦੇ ਵਿੱਚ ਕਿਸੇ ਧਰਮ ਦੀ ਗੱਲ ਨਹੀਂ ਹੈ। ਗੱਲ ਇਹ ਹੈ ਗੱਲ ਇਹ ਹੈ ਵੀ ਜੰਗਲ ਦਾ ਰਾਜਾ ਸ਼ੇਰ ਹੁੰਦਾ ਤੇ ਇੱਥੇ ਤੁਹਾਨੂੰ ਦਿਖਾਉਣ ਲਈ ਗਿੱਦੜਾਂ ਨੂੰ ਖੱਲ ਪਵਾਈ ਜਾ ਰਹੀ ਹੈ। ਨੱਬੇ ਪਰਸੈਂਟ ਕੁਰਬਾਨੀਆਂ ਸਿੰਘ ਕਰਨ ਭਾਰਤ ਵਰਸ਼ ਦੀ ਆਜ਼ਾਦੀ ਲਈ। ਮੁਗਲਾਂ ਦਾ ਤਖਤ ਪੁੱਟਣ ਬਘੇਲ ਸਿੰਘ ਹੋਣੀ, ਅੰਗਰੇਜ਼ਾਂ ਦਾ ਤਖਤ ਪੁੱਟਣ ਜਨਰਲ ਡਾਇਰ ਹੋਣਾ ਦਾ ਤਖਤ ਪੁੱਟਣ ਊਧਮ ਸਿੰਘ ਹੋਣੀ, ਸਰਾਭੇ ਹੋਣੀ, ਬਾਬੇ ਵਿਸਾਖਾ ਸਿੰਘ ਹੋਣੀ, ਗਦਰੀ ਬਾਬੇ ਭਗਤ ਸਿੰਘ ਹੋਣੀ, ਤੇ ਚਰਖੇ ਵਾਲੇ ਦੀ ਫੋਟੋ ਲਾ ਦੇਣ। ਮੈਂ ਤੇ ਹੈਰਾਨ ਆ ਵੀ ਇਹ ਕ੍ਰਿਤ ਘਣਤਾ ਵਿੱਚ ਕੋਈ ਇੰਨਾ ਵੀ ਡਿੱਗ ਜਾਂਦਾ ਹੈ। ਮੈਂ ਤੁਹਾਡੇ ਤੋਂ ਨਹੀਂ ਪੁੱਛਦਾ ਵੀ ਆਜ਼ਾਦੀ ਕਿਹਨੇ ਲੈ ਕੇ ਦਿੱਤੀ ਹੈ, ਨਾ ਮੈਥੋਂ ਪੁੱਛੋ, ਸਾਂਝੇ ਬੰਦੇ ਤੋਂ ਪੁੱਛਿਓ, ਫਿਰ ਪੜਿਓ। ਇੱਕ ਮੁਸਲਮਾਨ ਸਿੱਖ ਨੂੰ ਵੀ ਕਾਫਰ ਕਹਿ ਰਿਹਾ ਹੈ ਉਸ ਸਮੇਂ ਵਿੱਚ, ਹਿੰਦੂ ਨੂੰ ਵੀ ਕਾਫਰ ਕਹਿੰਦਾ ਹੈ। ਪੁੱਛਿਓ ਬੁੱਲੇ ਸ਼ਾਹ ਨੂੰ, ਇਹ ਹੱਥ ਜੋੜਿਆਂ ਆਜ਼ਾਦੀ ਆਈ ਹੈ, ਇਹ ਮੁਗਲਾਂ ਨੇ ਹੱਥ ਜੋੜਿਆਂ ਦੇਸ਼ ਛੱਡਿਆ ਹੈ, ਜਾਂ ਕੋਈ ਪਿੱਛੇ ਵੀ ਚਰਖੇ ਕੱਤਦਾ ਰਿਹਾ ਹੈ ਗਾਂਧੀ ਵਾਂਗੂ? ਉਹ ਉਹ ਜਵਾਬ ਦਿੰਦਾ ਹੈ, ਕਹਿੰਦਾ ਇੱਕ ਮਰਦ ਹੋਇਆ ਹੈ ਭਾਰਤ ਵਰਸ਼ ਦੀ ਧਰਤੀ ਤੇ। ਫਿਰ ਪੜਿਓ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਉਹਨੇ ਤੇ ਕਿਹਾ ਨਹੀਂ ਵੀ ਜੇ ਚਰਖੇ ਚਲਾਉਣ ਵਾਲਾ ਨਾ ਹੁੰਦਾ ਤੇ, ਉਹਨੇ ਤੇ ਕਿਹਾ ਨਹੀਂ ਜੇ ਹੱਥ ਜੋੜਨ ਵਾਲਾ ਮੰਤਰ ਚੜਾਉਣ ਵਾਲਾ ਹੁੰਦਾ ਤੇ ਫਿਰ ਆਜ਼ਾਦ ਹੋਏ ਆ, ਤਲਵਾਰ ਨਾਲ ਆਜ਼ਾਦ ਹੋਏ ਆ। ਤੇ ਤਲਵਾਰ ਉਦੋਂ ਚੁੱਕੀ ਹੈ ਕਲਗੀਧਰ, ਕਹਿੰਦੇ ਬਲਾ ਚਾਰਗੀ ਦਰਮਿਆਂ ਆਮਦਮ, ਬਾ ਤਦਬੀਰ ਤੀਰੋ ਤੁਫੰਗ ਆਮਦਮ। ਜਿਹੜਾ ਤੇ ਹੈ ਨਾ ਸੱਚਾ ਹਿੰਦੂ, ਉਹ ਤੇ ਸਤਿਕਾਰ ਕਰਦਾ ਹੈ ਸਿੱਖ ਜਗਤ ਦਾ ਵੀ ਗੁਰੂ ਪਾਤਸ਼ਾਹ ਨੇ ਜੰਝੂ ਰੱਖਿਆ। ਇਹ ਸਿੰਘ ਉਹ ਨੇ ਜਿਹੜੇ ਕਦੇ ਅਠਾਰਵੀਂ ਸਦੀ ਦੇ ਮਸ਼ਹੂਰ ਸੀ, ਬੂਹਾ ਖੋਲਦੇ ਨਿਸੰਗ ਆਏ ਨੀ ਨਿਹੰਗ, ਬੱਚੀਆਂ ਨੂੰ ਮੁਗਲਾਂ ਦੀ ਕੈਦ ਚੋਂ ਛੁਡਾ ਕੇ ਘਰੀਂ ਪਹੁੰਚਾਉਂਦੇ ਸਨ। ਸੱਚਾ ਹਿੰਦੂ ਵੀਰ ਤੇ ਪੂਰਾ ਅਦਬ ਸਤਿਕਾਰ ਦਵੇਗਾ ਸਿੱਖ ਨੂੰ। ਤੇ ਜਿਹਨੇ ਕ੍ਰਿਤ ਘਣਤਾ ਵਿਖਾਉਣੀ ਹੈ ਉਹ ਤੇ ਕਿਸੇ ਧਰਮ 'ਚ ਵੀ ਹੋ ਸਕਦਾ।
ਕੋਈ ਪਤਾ ਲੱਗਦਾ ਕਦੋਂ ਕੋਈ ਨਮਕ ਹਲਾਲ ਕਰਨ ਵਾਲਾ ਨਮਕ ਹਰਾਮੀ ਗੰਗੂ ਬਣ ਜਾਵੇ? ਕੋਈ ਪਤਾ ਲੱਗਦਾ ਕਦੋਂ ਡੋਗਰੇ ਨਮਕ ਖਾ ਕੇ ਹਰਾਮ ਕਰ ਦੇਣ? ਉਹ ਤੇ ਹਰ ਧਰਮ ਚੋਂ ਕੋਈ ਨਾ ਕੋਈ ਨਿਕਲ ਆਉਂਦਾ ਹੈ। ਕੁਤਬਦੀਨ ਐਬਕ, ਫਿਰੋਜ਼ ਸ਼ਾਹ, ਇੰਨੇ ਕੁ ਜ਼ੁਲਮੋ ਸਿਤਮ ਢਾਏ ਨੇ ਇਹਨਾਂ ਲੋਕਾਂ ਨੇ। ਉਹ ਲਾਲਾ ਦੌਲਤ ਰਾਏ ਕਹਿੰਦਾ, ਜੇ ਲਿਖਣ ਲੱਗ ਜਾਵਾਂ ਨਾ ਸ਼ਾਹੀ ਮੁੱਕ ਜਾਵੇਗੀ, ਪਰ ਮੁਗਲੀਆ ਸਲਤਨਤ ਵੱਲੋਂ ਕੀਤੇ ਜ਼ੁਲਮ ਕਦੇ ਨਹੀਂ ਮੁੱਕਣਗੇ। ਇਉਂ ਸਮਝ ਲਓ, ਕਹਿੰਦਾ ਜੇ ਗੁਰੂ ਗੋਬਿੰਦ ਸਿੰਘ ਤਲਵਾਰ ਨਾ ਚੁੱਕਦੇ, ਸੱਤ ਸੌ ਸਾਲ ਦਾ ਇਤਿਹਾਸ ਭਾਰਤ ਵਰਸ਼ ਦਾ ਐਸਾ ਏ, ਕੋਈ ਵੀ ਇਤਿਹਾਸ ਦਾ ਪੰਨਾ ਖੋਲ ਕੇ ਵੇਖ ਲਿਓ, ਹਰ ਪੰਨੇ ਉੱਤੇ ਹਿੰਦੂ ਮਤ ਦੇ ਲੋਕਾਂ ਦਾ ਲਹੂ ਡੁੱਲਿਆ ਮਿਲੇਗਾ ਤੁਹਾਨੂੰ। ਤੇ ਜੇ ਗੁਰੂ ਗੋਬਿੰਦ ਸਿੰਘ ਤਲਵਾਰ ਨਾ ਚੁੱਕਦੇ, ਖਾਲਸਾ ਨਾ ਸਾਜਦੇ, ਤੇ ਅੱਜ ਤੱਕ ਇੱਕ ਹਜ਼ਾਰ ਇੱਕ ਤੋਂ ਲੈ ਕੇ ਅੱਜ ਦੋ ਹਜ਼ਾਰ ਅਠਾਰਾਂ ਜੇ, ਇੱਕ ਹਜ਼ਾਰ ਤੇ ਸਤਾਰਾਂ ਸਾਲ ਹੋ ਗਏ ਨੇ, ਇੰਨੇ ਸਾਲ ਦਾ ਇਤਿਹਾਸ ਫੋਲ ਲੈਂਦੇ, ਜੇ ਗੁਰੂ ਗੋਬਿੰਦ ਸਿੰਘ ਤਲਵਾਰ ਨਾ ਚੁੱਕਦਾ ਤੇ ਭਾਰਤ ਵਰਸ਼ ਦੇ ਇਤਿਹਾਸ ਦੇ ਹਰ ਪੰਨੇ ਤੇ ਹਿੰਦੂ ਵੀਰਾਂ ਦਾ ਲਹੂ ਹੋਣਾ ਸੀ, ਹੋਰ ਕੁਝ ਨਹੀਂ ਸੀ ਲੱਭਣਾ ਇੱਥੇ। ਤਲਵਾਰ ਇਸ ਲਈ ਚੁੱਕੀ ਹੈ ਕਿਉਂਕਿ ਸ਼ੇਰ ਲੱਖ ਤਰਲੇ ਲਓ ਹੱਥ ਜੋੜ ਕੇ, ਸ਼ੇਰ ਸ਼ਿਕਾਰ ਖੇਡਣਾ ਨਹੀਂ ਛੱਡਦਾ। ਰਾਜੇ ਸਿੰਘੀ ਮੁਕੱਦਮ ਕੁੱਤੇ ਉਦੋਂ ਦੇ ਰਾਜਿਆਂ ਦੇ ਹਾਲਾਤ ਸਨ ਨੇ। ਜਿਹੜੇ ਸਿਪਾਹੀ ਸਨ, ਵਜ਼ੀਰ ਸਨ, ਕੁੱਤਿਆਂ ਵਾਂਗੂ ਨੋਚ-ਨੋਚ ਲੋਕਾਂ ਨੂੰ ਖਾਂਦੇ ਸਨ ਤੇ ਰਾਜੇ ਸ਼ੇਰਾਂ ਵਾਂਗੂ ਹੱਕਾਂ ਤੇ ਡਾਕੇ ਮਾਰਦੇ ਸਨ। ਜੇ ਗੁਰੂ ਗੋਬਿੰਦ ਸਿੰਘ ਤਲਵਾਰ ਨਾ ਚੁੱਕਦੇ ਤੇ ਕਹਿ ਤੇ ਦਿੰਨੇ ਆਪਾਂ ਖਾਲਸਾ ਸਾਜਿਆ ਹੈ, ਥੋੜਾ ਪਿੱਛੇ ਜਾਇਆ ਕਰੋ ਵੀ ਕਿਉਂ ਸਾਜਿਆ ਹੈ, ਐਵੇਂ ਨਹੀਂ ਤਲਵਾਰਾਂ ਦਿੱਤੀਆਂ ਲੋਕਾਂ ਦੇ ਢਿੱਡ ਪਾੜਦੇ ਫਿਰੋ। ਸੈਲਫ ਡਿਫੈਂਸ, ਇਨਸਾਨੀਅਤ ਦੀ ਰੱਖਿਆ ਦੇ ਲਈ ਭਾਰਤ ਵਰਸ਼ ਦੀ ਆਜ਼ਾਦੀ ਚਾਹੀਦੀ ਸੀ। ਜੰਜੂ ਦੀ ਰੱਖਿਆ ਲਈ, ਇਨਸਾਨੀਅਤ ਨੂੰ ਬਚਾਉਣ ਲਈ ਕਲਗੀਧਰ ਦੀਨ ਦੁਨੀਆ ਦੇ ਮਾਲਕ ਨੇ ਤਲਵਾਰ ਦਿੱਤੀ ਸੀ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਅੱਜ ਸਮਾਂ ਆ ਗਿਆ ਇਸ ਹਨੇਰੀ ਨੂੰ ਸ਼ੇਰ ਨੂੰ ਸਮਝਾਉਣ ਲਈ, ਨਾ ਝੁੱਲ, ਨਾ ਪੰਜਾ ਮਾਰ, ਨਾ ਸ਼ਿਕਾਰ ਖੇਡ। ਜਿੱਥੇ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬਹਿ ਗਏ, ਸ਼ੇਰ ਨਹੀਂ ਸਮਝਿਆ, ਸ਼ਿਕਾਰ ਕਰਨਾ ਨਹੀਂ ਛੱਡਿਆ। ਗਊਆਂ ਲੱਖ ਹੱਥ ਜੋੜਨ, ਸ਼ੇਰ ਸ਼ਿਕਾਰ ਖੇਡਣਾ ਨਹੀਂ ਛੱਡਦਾ। ਅੱਜ ਫਿਰ ਚਾਂਦਨੀ ਚੌਂਕ ਗੁਰੂ ਤੇਗ ਬਹਾਦਰ ਸਾਹਿਬ ਬਿਠਾ ਦਿੱਤੇ ਗਏ। ਸਿਰੜ ਨਹੀਂ ਛੱਡਿਆ ਗੁਰੂ ਸਾਡੇ ਨੇ। ਇਹ ਨਹੀਂ ਵੇਖਿਆ ਵੀ ਇਹ ਜੰਜੂ ਦੇ ਧਾਰਨੀ ਨੇ, ਮੈਂ ਸਿੱਖਾਂ ਦਾ ਗੁਰੂ ਹਾਂ। ਜੇ ਸਿੱਖਾਂ ਦਾ ਹੀ ਗੁਰੂ ਹੁੰਦਾ ਤੇ ਜੰਜੂ ਲਈ ਸਿਰ ਨਹੀਂ ਸੀ ਦਿੰਦਾ। ਉਹ ਜਗਤ ਗੁਰੂ ਹੈ। ਫਿਰ ਪੜ੍ਹਦੇ ਹੋ, ਕੌਣ ਹੈ ਸਭ ਤੇ ਵੱਡਾ?
ਸਤਿਗੁਰ ਨਾਨਕ ਜਿਨ ਕਲ ਰਾਖੀ। ਆ ਜੀਸਸ ਕ੍ਰਾਈਸਟ ਦੇ ਪ੍ਰਚਾਰਕ ਬੜਾ ਪ੍ਰਚਾਰ ਕਰਦੇ ਨੇ, ਸਾਡੇ ਜੀਸੂ ਮਸੀਹ ਨੇ ਕੁਰਬਾਨੀ ਕੀਤੀ। ਤੇ ਮੈਂ ਪੁੱਛਦਾ ਹੁੰਨਾ, ਕੋਈ ਗੈਰ ਅੰਗਰੇਜ਼ ਬੰਦਾ ਇਹ ਗੱਲ ਕਹਿ ਦਵੇ ਵੀ ਜੀਸੂ ਨੇ ਇਨਸਾਨੀਅਤ ਲਈ ਕੁਰਬਾਨੀ ਕੀਤੀ ਹੈ, ਤੇ ਆਪਾਂ ਉਹਨੂੰ ਮੰਨਣ ਲੱਗ ਪਵਾਂਗੇ। ਵਿਕਾਊ ਨਾ ਹੋਏ, ਵਿਕਾਊ ਕਲਮ ਵਾਲਾ ਨਹੀਂ, ਕੋਈ ਇਤਿਹਾਸਕਾਰ, ਕੋਈ ਮਹਾਪੁਰਸ਼। ਤੇ ਫਿਰ ਮੈਨੂੰ ਇਸ ਗੱਲ ਦਾ ਧਿਆਨ ਦਿਵਾਇਓ, ਦੁਨੀਆ ਦੇ ਅੰਦਰ ਵੇਖੋ ਜੀਸਸ ਕ੍ਰਾਈਸਟ ਦਾ ਅਦਬ ਹੈ, ਸ਼ਹੀਦ ਹੋਇਆ ਹੈ, ਪਰ ਕਿਸੇ ਲਈ ਨਹੀਂ, ਆਪਣੇ ਧਰਮ ਲਈ। ਹੁਸੈਨ ਦਾ ਬੜਾ ਸਤਿਕਾਰ ਹੈ ਸਾਡੇ ਅੰਦਰ, ਇਸਲਾਮ ਜਗਤ ਲਈ ਸ਼ਹੀਦ ਹੋਇਆ ਹੈ ਕਰਬਲਾ ਦੇ ਮੈਦਾਨ ਅੰਦਰ। ਪਰ ਗੁਰੂ ਗੋਬਿੰਦ ਸਿੰਘ ਨੇ ਲਫ਼ਜ਼ ਕਿਉਂ ਵਰਤਿਆ ਹੈ, ਕੀਨੋ ਵੱਡੋ ਕਲੂ ਮਹਿ ਸਾਕਾ? ਕਲਯੁਗ ਵਿੱਚ ਏਦੋਂ ਵੱਡੀ ਕੁਰਬਾਨੀ ਕੋਈ ਨਹੀਂ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਵੀ ਤਤੀ ਤਵੀ ਤੇ ਬੈਠੇ, ਅਸੀਮ ਕੁਰਬਾਨੀ ਹੈ। ਗੁਰੂ ਤੇਗ ਬਹਾਦਰ ਸਾਹਿਬ ਲਈ ਇਹ ਲਫ਼ਜ਼ ਆ ਰਿਹਾ ਹੈ ਵੀ ਏਦੋਂ ਵੱਡਾ ਸਾਕਾ ਹੋਇਆ ਨਹੀਂ, ਕਿਉਂਕਿ ਲੋਕ ਆਪਣਿਆਂ ਲਈ ਮਰਦੇ ਵੇਖੇ ਨੇ, ਆਪਣੇ ਧਰਮ ਲਈ ਸਿਰ ਦਿੰਦੇ ਵੇਖੇ ਨੇ, ਪਰ ਗੁਰੂ ਅਰਜਨ ਸਾਹਿਬ, ਗੁਰੂ ਤੇਗ ਬਹਾਦਰ ਇਨਸਾਨੀਅਤ ਲਈ, ਗੁਰੂ ਤੇਗ ਬਹਾਦਰ ਸਾਹਿਬ ਗੈਰਾਂ ਦੇ ਲਈ, ਸਾਡੇ ਅਲਫਾਜ਼ਾਂ ਵਿੱਚ ਉਹ ਗੈਰ ਨੇ, ਗੁਰੂ ਲਈ ਤੇ ਸਾਰੇ ਹੀ ਉਹਦੇ ਨੇ। ਗੈਰ ਮਤਲਬ ਇਹ ਨਹੀਂ ਵੀ ਅਸੀਂ ਈਰਖਾ ਕਰਦੇ ਕਿਸੇ ਧਰਮ ਨਾਲ, ਮਤਲਬ ਇਹ ਹੈ ਵੀ ਅਸੀਂ ਪੰਜ ਕਕਾਰੀ ਆ, ਉਹ ਜੰਜੂ ਪਹਿਨਦੇ ਨੇ, ਸਾਡਾ ਧਰਮ ਹੋਰ ਹੈ। ਤੇ ਜਿਹੜੇ ਪੂਛਾਂ ਚੁੱਕੀ ਫਿਰਦੇ ਨਾ ਵੀ ਤੁਸੀਂ ਕੇਸਾਂ ਧਾਰੀ ਹਿੰਦੂ ਹੋ, ਹਿੰਦੂ ਤੁਸੀਂ ਉਸ ਨੂੰ ਕਹਿ ਸਕਦੇ ਜੇ ਜਿਹਨੂੰ ਜੰਜੂ ਪਾਇਆ ਹੈ, ਜਿਸਨੇ ਕੇਸ ਰੱਖੇ ਨੇ ਜਾਂ ਨਹੀਂ, ਇਹ ਵਿਸ਼ਾ ਨਹੀਂ ਹੈ। ਤੇ ਸਿੱਖ ਕੌਣ ਹੈ? ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ। ਜਿਹੜਾ ਗੁਰੂ ਦੇ ਹੁਕਮ 'ਚ ਚੱਲੇ ਉਹ ਸਿੱਖ ਹੈ। ਹਿੰਦੂਆਂ ਦੀ ਨਿਸ਼ਾਨੀ ਹੈ ਜੰਜੂ, ਇਸਲਾਮ ਦੀ ਨਿਸ਼ਾਨੀ ਸੁੰਨਤ ਹੈ, ਤੇ ਸਿੱਖ ਦੀ ਨਿਸ਼ਾਨੀ ਕੀ ਹੈ? ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਧਰਹਿ ਕੇਸ ਪਾਹੁਲ ਬਿਨਾ ਭੇਖੀ ਮੂੜਾ ਸਿੱਖ ਮੇਰਾ, ਦਰਸ਼ਨ ਨਾਏ ਤਿਸ ਪਾਪੀ ਤਿਆਗੈ ਭਿੱਖ। ਮੇਰਾ ਸਿੱਖ ਉਹ ਹੈ ਦਾੜਾ ਕੇਸ ਤੇ ਰੱਖਿਆ ਹੈ, ਪਰ ਇੱਥੋਂ ਤੱਕ ਹੀ ਨਹੀਂ, ਅੰਮ੍ਰਿਤ ਛਕੇ, ਖੰਡੇ ਦੀ ਪੌਲ ਲਵੇ, ਨਿਤਨੇਮ ਕਰੇ, ਤੜਕੇ ਉੱਠੇ ਬਾਣੀ ਪੜ੍ਹੇ, ਉਹ ਸਿੱਖ ਹੈ। ਭਾਈ ਜੀ ਤੁਹਾਡਾ ਜੰਜੂ ਹੈ ਤੇ ਤੁਸੀਂ ਕੇਸਾਧਾਰੀ ਹਿੰਦੂ ਕਿਸੇ ਨੂੰ ਕਹਿ ਲਓ, ਅਸੀਂ ਤੇ ਗਾਤਰੇ ਤੇ ਪੰਜ ਕਕਾਰ ਪਾਏ ਹੈ, ਸਾਨੂੰ ਕਾਹਦੇ ਲਈ ਜੋੜਦੇ ਜੇ?
ਧਿਆਨ ਦਿਓ। ਪਰ ਜਿਸ ਦਿਨ ਪੰਜ ਕਕਾਰ ਲਹਿ ਗਏ ਨਾ, ਜਿਹੜੇ ਅੱਜ ਕੱਲ੍ਹ ਪੂਛਾਂ ਚੁੱਕੀ ਫਿਰਦੇ ਵੀ ਅੰਮ੍ਰਿਤ ਦੀ ਲੋੜ ਨਹੀਂ, ਕਕਾਰਾਂ ਦੀ ਲੋੜ ਨਹੀਂ, ਸਿੱਖੀ ਅੰਦਰ ਹੈ, ਧਿਆਨ ਰੱਖਿਓ, ਫਿਰ ਤੇ ਹਿੰਦੂ ਵੀ ਕਹਿ ਸਕਦਾ ਮੇਰੇ ਅੰਦਰ ਸਿੱਖੀ ਹੈ, ਬਾਹਰ ਜੰਜੂ ਪਾਇਆ ਹੋਵੇਗਾ ਉਸਨੇ। ਮੁਸਲਮਾਨ ਵੀਰ ਸੁੰਨਤ ਕਰਵਾਈ ਬੈਠਾ ਹੈ, ਗੁਪਤ ਅੰਗ ਦੀ ਸੁੰਨਤ ਕਰਵਾਈ ਹੈ ਤੇ ਅੰਦਰ ਕੇ ਮੇਰੇ ਸਿੱਖੀ ਹੈ, ਵੇਖ ਲਓਗੇ। ਰੱਬ ਦਾ ਵਾਸਤਾ ਹੀ, ਬੀਜ ਧਰਤੀ 'ਚ ਹੀ ਹੁੰਦਾ ਹੈ। ਮੈਂ ਮੰਨਦਾ ਸਿੱਖੀ ਅੰਦਰ ਹੈ, ਧਰਤੀ 'ਚ ਹੀ ਬੀਜ ਹੁੰਦਾ ਹੈ, ਪਰ ਜਦੋਂ ਬੀਜ ਪ੍ਰਗਟ ਹੁੰਦਾ ਰੁੱਖ ਦੇ ਸਰੂਪ ਵਿੱਚ, ਫਿਰ ਲੋਕ ਮੰਨਦੇ ਨੇ ਵੀ ਹਾਂ ਧਰਤੀ ਦੇ ਬਾਹਰ ਰੁੱਖ ਪੈਦਾ ਹੋਇਆ ਹੈ, ਅੰਦਰ ਬੀਜ ਜ਼ਰੂਰ ਹੋਵੇਗਾ। ਸਿੱਖੀ ਸਿਧਾਂਤ, ਜੀਵਨ, ਅਧਿਆਤਮਕ ਪੱਖ, ਬਾਣੀ, ਇਹ ਬੀਜ ਹੈ, ਅੰਦਰ ਹੈ ਸਾਡੇ। ਇਹਦੇ ਤੋਂ ਜਿਹੜਾ ਬਾਣਾ ਪੈਦਾ ਹੋਇਆ ਇਹ ਰੁੱਖ ਹੈ। ਜੇ ਬਾਣਾ ਨਾ ਆਇਆ ਤੇ ਤੇਰੇ ਅੰਦਰਲੀ ਸਿੱਖੀ ਨੂੰ ਕੋਈ ਨਹੀਂ ਮੰਨੇਗਾ। ਫਿਰ ਤੇ ਜੰਜੂ ਦੇ ਪਾਉਣ ਵਾਲਾ ਵੀ ਕਹੇਗਾ ਮੇਰੇ ਅੰਦਰ ਸਿੱਖੀ ਦਾ ਬੀਜ ਹੈ। ਅਸੀਂ ਨਹੀਂ ਮੰਨਦੇ ਉਸ ਸਿੱਖੀ ਦੇ ਬੀਜ ਨੂੰ ਜਿਹਨੇ ਬਾਹਰ ਪੰਜ ਕਕਾਰ ਤੇ ਬਾਣਾ ਰੂਪੀ ਰੁੱਖ ਨਹੀਂ ਪ੍ਰਫੁੱਲਤ ਕੀਤਾ ਹੋਇਆ। ਜੇ ਮੁਸਲਮਾਨ ਵੀਰ ਆਖੇਗਾ ਮੇਰੇ ਅੰਦਰ ਸਿੱਖੀ, ਅਸੀਂ ਨਹੀਂ ਮੰਨਦੇ। ਅਸੀਂ ਕਹਿੰਦੇ ਭਾਈ ਜੀ ਨਹੀਂ, ਜੇ ਤੁਹਾਡੇ ਅੰਦਰ ਸਿੱਖੀ ਦਾ ਬੀਜ ਹੁੰਦਾ ਤੇ ਬਾਹਰ ਰੁੱਖ ਜ਼ਰੂਰ ਹੁੰਦਾ। ਅਸੀਂ ਸਿੱਖ ਹਾਂ, ਤੇ ਜਿਹੜੇ ਕਹਿੰਦੇ ਕਕਾਰਾਂ ਨਾਲ ਸਿੱਖੀ ਨਹੀਂ ਕੱਲੀ ਅੰਦਰ ਹੈ, ਉੱਥੇ ਲਿਜਾ ਰਹੇ ਨੇ ਜਦੋਂ ਜਨੇਊ ਲਾਹ ਕੇ ਨਾਨਕ ਨਿਰੰਕਾਰੀ ਨੇ ਸਾਨੂੰ ਸਿੱਖ ਬਣਾਇਆ ਸੀ। ਜਦੋਂ ਗਾਤਰੇ ਲਹਿ ਗਏ, ਪੰਜ ਕਕਾਰ ਲਹਿ ਗਏ, ਤੇ ਫਿਰ ਭਾਈ ਜੈਤੇ ਨੇ ਤੇ ਅੱਗੇ ਹੀ ਆਖਿਆ ਸੀ, ਗੁਰੂ ਸਾਹਿਬ ਸੱਚੇ ਪਾਤਸ਼ਾਹ ਤੇਰੇ ਸਿੱਖਾਂ ਦੀ ਪਹਿਚਾਣ ਕੀ ਦੱਸਾਂ, ਦਿੱਲੀ ਵਿੱਚ ਔਰੰਗੇ ਦੀ ਤਲਵਾਰ ਦੀ ਧਾਰ ਐਸੀ ਸੀ ਕੋਈ ਸਿੱਖ ਲੱਭਾ ਹੀ ਨਾ, ਤੇ ਜੇ ਮੈਂ ਨਾਮ ਲੈ ਕੇ ਦੱਸਾਂ, ਨਿਸ਼ਾਨੀ ਦੱਸਾਂ, ਕੀ ਦੱਸਾਂ? ਗੁਰੂ ਸਾਹਿਬ ਕਹਿੰਦੇ ਕਿੰਨੇ ਤੇ ਕੇਸਾਧਾਰੀ ਸਿੱਖ ਸਨ? ਕਹਿੰਦਾ ਮਹਾਰਾਜ ਕੇਸਾਧਾਰੀ ਤੇ ਹਿੰਦੂ ਵੀ ਨੇ, ਕੇਸਾਧਾਰੀ ਤੇ ਮੁਸਲਮਾਨ ਵੀ ਨੇ। ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਭਾਈ ਜੈਤਿਆ ਤੈਨੂੰ ਲੱਖਾਂ ਚੋਂ ਇੱਕ ਨਜ਼ਰੀ ਨਹੀਂ ਆਇਆ, ਤੈਨੂੰ ਹਜ਼ਾਰਾਂ।